ਦੋਸਤੋ, ਸਵੇਰ ਦਾ ਸਮਾਂ ਸੀ। ਅਹਿਮਦਾਬਾਦ ਏਅਰਪੋਰਟ 'ਤੇ ਚਹਿਲ-ਪਹਿਲ ਸੀ, ਜਿਵੇਂ ਹਰ ਰੋਜ਼ ਹੁੰਦੀ ਹੈ। ਲੋਕਾਂ ਦੀ ਭੱਜ-ਦੌੜ, ਅਨਾਊਂਸਮੈਂਟਾਂ ਦੀਆਂ ਆਵਾਜ਼ਾਂ ਅਤੇ ਟਰਮੀਨਲ ਦੇ ਸ਼ੀਸ਼ੇ ਦੇ ਪਾਰ ਦਿਖਦੀ ਰਨਵੇ ਦੀ ਹਲਚਲ। ਉਸੇ ਭੀੜ ਵਿੱਚ ਇੱਕ ਬਜ਼ੁਰਗ ਆਦਮੀ, ਸਾਦੇ ਕੱਪੜੇ ਪਹਿਨੇ, ਭੂਰੇ ਵਾਲ, ਅੱਖਾਂ 'ਤੇ ਹਲਕਾ ਚਸ਼ਮਾ ਤੇ ਹੱਥ ਵਿੱਚ ਇੱਕ ਪੁਰਾਣਾ ਜਿਹਾ ਕੱਪੜੇ ਦਾ ਥੈਲਾ ਲਈ ਖੜ੍ਹਾ ਸੀ। ਨਾਮ ਸੀ ਰਾਮ ਪ੍ਰਸਾਦ ਵਰਮਾ। ਉਸ ਦੀ ਉਮਰ ਲਗਭਗ ਬਾਨਵੇਂ ਸਾਲ ਹੋਵੇਗੀ। ਚਿਹਰੇ 'ਤੇ ਝੁਰੜੀਆਂ ਸਨ, ਪਰ ਉਹਨਾਂ ਝੁਰੜੀਆਂ ਦੇ ਵਿੱਚ ਵੀ ਇੱਕ ਮਾਸੂਮ ਜਿਹੀ ਚਮਕ ਸੀ, ਜਿਵੇਂ ਕੋਈ ਬੱਚਾ ਪਹਿਲੀ ਵਾਰ ਸਕੂਲ ਜਾ ਰਿਹਾ ਹੋਵੇ। ਉਸ ਦੇ ਹੱਥ ਵਿੱਚ ਇੱਕ ਪੁਰਾਣੀ ਚਿੱਠੀ ਸੀ, ਜੋ ਉਹ ਵਾਰ-ਵਾਰ ਕੱਢ ਕੇ ਪੜ੍ਹ ਰਿਹਾ ਸੀ, ਫਿਰ ਉਸ ਨੂੰ ਦੁਬਾਰਾ ਤਹਿ ਲਗਾ ਕੇ ਆਪਣੇ ਸੀਨੇ ਨਾਲ ਲਗਾ ਲੈਂਦਾ। ਪਿਛਲੇ ਦਸ ਸਾਲਾਂ ਵਿੱਚ ਆਰਵ ਨੇ ਕਦੇ ਕੋਈ ਫ਼ੋਨ ਕਾਲ ਨਹੀਂ ਕੀਤਾ ਸੀ, ਨਾ ਕੋਈ ਚਿੱਠੀ, ਨਾ ਕੋਈ ਸੰਦੇਸ਼। ਰਾਮ ਪ੍ਰਸਾਦ ਨੂੰ ਨਹੀਂ ਪਤਾ ਸੀ ਕਿ ਆਰਵ ਕਿਸ ਹਾਲ ਵਿੱਚ ਹੈ। ਬੱਸ ਇੰਨਾ ਸੁਣਿਆ ਸੀ ਕਿ ਉਹ ਅਮਰੀਕਾ ਵਿੱਚ ਸੈਟਲ ਹੋ ਗਿਆ ਹੈ, ਵਿਆਹ ਕਰ ਲਿਆ ਹੈ ਅਤੇ ਸ਼ਾਇਦ ਸਭ ਕੁਝ ਭੁੱਲ ਗਿਆ ਹੈ। ਪਰ ਇਸ ਚਿੱਠੀ ਨੇ ਸਭ ਕੁਝ ਬਦਲ ਦਿੱਤਾ ਸੀ। ਏਅਰਪੋਰਟ ਸਟਾਫ਼: ਸਰ, ਤੁਹਾਡੀ ਫਲਾਈਟ ਦੀ ਬੋਰਡਿੰਗ ਸ਼ੁਰੂ ਹੋ ਚੁੱਕੀ ਹੈ, ਆਓ ਇੱਧਰ। ਰਾਮ ਪ੍ਰਸਾਦ ਮੁਸਕਰਾਏ। ਹਾਂ ਬੇਟਾ, ਚੱਲੋ, ਬਹੁਤ ਸਾਲ ਹੋ ਗਏ ਉਸਨੂੰ ਮਿਲੇ। ਉਹ ਹੌਲੀ-ਹੌਲੀ ਚੱਲਦੇ ਹੋਏ ਗੇਟ ਵੱਲ ਵਧੇ। ਲੋਕ ਉਹਨਾਂ ਨੂੰ ਦੇਖ ਰਹੇ ਸਨ, ਕੁਝ ਤਰਸ ਭਰੀਆਂ ਨਜ਼ਰਾਂ ਨਾਲ। ਉਹਨਾਂ ਦੀ ਚਾਲ ਥੋੜ੍ਹੀ ਡਗਮਗ ਸੀ, ਪਰ ਅੱਖਾਂ ਵਿੱਚ ਚਮਕ ਸੀ। ਬੋਰਡਿੰਗ ਪਾਸ ਚੈੱਕ ਹੋਇਆ। ਸਿਕਿਉਰਿਟੀ ਵਿੱਚ ਥੋੜ੍ਹਾ ਵਕਤ ਲੱਗਾ, ਕਿਉਂਕਿ ਉਹਨਾਂ ਦੇ ਥੈਲੇ ਵਿੱਚ ਇੱਕ ਛੋਟਾ ਫਰੇਮ ਸੀ। ਇੱਕ ਪੁਰਾਣਾ ਸਵੈਟਰ ਅਤੇ ਕੁਝ ਲਿਫ਼ਾਫ਼ਿਆਂ ਵਿੱਚ ਬੰਦ ਕਾਗਜ਼ ਮਿਲੇ, ਜੋ ਰਾਮ ਪ੍ਰਸਾਦ ਨੇ ਤੁਰੰਤ ਸੀਨੇ ਨਾਲ ਲਗਾ ਲਏ। ਇਹ ਮੇਰਾ ਬੇਟਾ ਹੈ, ਜਦੋਂ ਛੋਟਾ ਸੀ ਤਦ ਦੀ ਤਸਵੀਰ ਹੈ, ਅਤੇ ਇਹ ਸਵੈਟਰ ਮੈਂ ਉਸਦੇ ਲਈ ਖੁਦ ਬੁਣਿਆ ਹੈ, ਹਰ ਸਾਲ ਥੋੜ੍ਹਾ-ਥੋੜ੍ਹਾ। ਸਿਕਿਉਰਿਟੀ ਵਾਲਾ ਚੁੱਪ ਹੋ ਗਿਆ। ਫਲਾਈਟ ਵਿੱਚ ਬੈਠਦੇ ਵਕਤ ਰਾਮ ਪ੍ਰਸਾਦ ਨੇ ਖਿੜਕੀ ਵਾਲੀ ਸੀਟ ਮੰਗੀ। ਉਹ ਅਸਮਾਨ ਵਿੱਚ ਉੱਡਦੀ ਦੁਨੀਆ ਨੂੰ ਦੇਖਣਾ ਚਾਹੁੰਦਾ ਸੀ। ਸ਼ਾਇਦ ਕਲਪਨਾ ਕਰ ਰਹੇ ਸਨ ਕਿ ਅਗਲੇ ਕੁਝ ਘੰਟਿਆਂ ਵਿੱਚ ਆਪਣੇ ਬੇਟੇ ਨੂੰ ਗਲੇ ਮਿਲਣਗੇ। ਉਹ ਕਹੇਗਾ, "ਪਾਪਾ, ਮੈਨੂੰ ਮਾਫ਼ ਕਰ ਦਿਓ।" ਹਰ ਕੁਝ ਮਿੰਟਾਂ ਵਿੱਚ ਉਹ ਚਿੱਠੀ ਦੁਬਾਰਾ ਪੜ੍ਹਦੇ ਤੇ ਫਿਰ ਆਪਣੀ ਗੋਦ ਵਿੱਚ ਰੱਖੇ ਸਵੈਟਰ ਦੀ ਤਹਿ ਠੀਕ ਕਰਦੇ। ਆਕਾਸ਼ ਵਿੱਚ ਫਲਾਈਟ ਉੱਡ ਚੁੱਕੀ ਸੀ। ਰਾਮ ਪ੍ਰਸਾਦ ਦੀਆਂ ਅੱਖਾਂ ਚਮਕ ਰਹੀਆਂ ਸਨ। ਥੋੜ੍ਹੀ ਦੇਰ ਬਾਅਦ ਉਹਨਾਂ ਨੇ ਆਪਣਾ ਪੁਰਾਣਾ ਬਟੂਆ ਕੱਢਿਆ। ਉਸ ਵਿੱਚ ਇੱਕ ਕਾਗਜ਼ ਸੀ, ਜਿਸ ਕਾਗਜ਼ 'ਤੇ ਲਿਖਿਆ ਸੀ ਕਿ ਜੇ ਮੈਂ ਭੁੱਲ ਜਾਵਾਂ ਤਾਂ ਬੇਟੇ ਦਾ ਪਤਾ ਇਹ ਹੈ। ਉਹ ਹੁਣ ਵੀ ਮੇਰਾ ਇੰਤਜ਼ਾਰ ਕਰਦਾ ਹੈ, ਮੈਂ ਜਾਣਦਾ ਹਾਂ। ਉਹਨਾਂ ਨੂੰ ਸ਼ਾਇਦ ਅਹਿਸਾਸ ਨਹੀਂ ਸੀ ਕਿ ਕਿਸਮਤ ਕੀ ਮੋੜ ਲੈਣ ਵਾਲੀ ਹੈ। ਕੁਝ ਘੰਟੇ ਬਾਅਦ ਸਮਾਚਾਰ ਚੈਨਲਾਂ ਦੀ ਬ੍ਰੇਕਿੰਗ ਨਿਊਜ਼ ਵਿੱਚ ਹਲਚਲ ਮਚ ਗਈ ਸੀ। ਫਲਾਈਟ ਆਈ ਏ ਅੱਠ ਸੌ ਸਤਾਰਾਂ, ਜੋ ਅਹਿਮਦਾਬਾਦ ਤੋਂ ਜਾ ਰਹੀ ਸੀ, ਵਿੱਚ ਰਸਤੇ ਵਿੱਚ ਅਟਲਾਂਟਿਕ ਦੇ ਕੋਲ ਕ੍ਰੈਸ਼ ਹੋ ਗਈ। ਰੈਸਕਿਊ ਆਪਰੇਸ਼ਨ ਜਾਰੀ ਹੈ। ਸਮਾਚਾਰ ਚੈਨਲਾਂ 'ਤੇ ਅਜੀਬ ਸੁੰਨਸਾਨ ਛਾ ਗਿਆ ਸੀ। ਹਰ ਬ੍ਰੇਕਿੰਗ ਨਿਊਜ਼ ਵਿੱਚ ਇੱਕੋ ਹੈੱਡਲਾਈਨ ਸੀ, ਫਲਾਈਟ ਕ੍ਰੈਸ਼ ਹੋ ਗਈ, ਸੈਂਕੜੇ ਯਾਤਰੀਆਂ ਦੇ ਜੀਵਨ 'ਤੇ ਸੰਕਟ, ਹੁਣ ਤੱਕ ਦੋ ਸੌ ਤਰਤਾਲੀ ਲਾਸ਼ਾਂ ਬਰਾਮਦ, ਪਛਾਣ ਦੀ ਪ੍ਰਕਿਰਿਆ ਜਾਰੀ। ਚਾਰੇ ਪਾਸੇ ਹਫੜਾ-ਦਫੜੀ ਸੀ। ਏਅਰਪੋਰਟ ਦੇ ਬਾਹਰ ਰੋਂਦੇ-ਬਿਲਕਦੇ ਪਰਿਵਾਰ, ਮੋਬਾਈਲ ਫ਼ੋਨ ਦੀਆਂ ਘੰਟੀਆਂ ਤੇ ਅੰਦਰ ਭੱਜਦੇ ਅਧਿਕਾਰੀ। ਇੱਕ ਡਰਾਉਣੀ ਖ਼ਾਮੋਸ਼ੀ। ਇਹਨਾਂ ਸਭ ਦੇ ਵਿੱਚ ਖੁੱਲ੍ਹੀਆਂ ਹੋਈਆਂ ਸਨ। ਰੈਸਕਿਊ ਟੀਮਾਂ ਹੈਲੀਕਾਪਟਰਾਂ ਤੋਂ ਉਤਰ ਰਹੀਆਂ ਸਨ। ਚਾਰੇ ਪਾਸੇ ਮਲਬਾ, ਪਾਣੀ ਵਿੱਚ ਤੈਰਦੇ ਬੈਗ ਤੇ ਟੁੱਟੇ ਹੋਏ ਸਮਾਨ ਦੇ ਵਿਚਕਾਰ ਇੱਕ ਛੋਟੀ ਜਿਹੀ ਤਸਵੀਰ ਵਹਿੰਦੀ ਦਿਖੀ।
ਇੱਕ ਜਵਾਨ ਸੈਨਿਕ ਨੇ ਝੁਕ ਕੇ ਉਸਨੂੰ ਚੱਕਿਆ। ਉਹ ਇੱਕ ਪੁਰਾਣੇ ਫੋਟੋ ਫਰੇਮ ਦਾ ਹਿੱਸਾ ਸੀ, ਜਿਸਦਾ ਕੰਨ ਟੁੱਟਿਆ ਹੋਇਆ ਸੀ। ਪਰ ਉਸ ਫੋਟੋ ਵਿੱਚ ਇੱਕ ਬਾਪ ਤੇ ਬੇਟਾ ਸਨ। ਬੇਟੇ ਦੀ ਉਮਰ ਸੱਤ-ਅੱਠ ਸਾਲ ਹੋਵੇਗੀ। ਰੈਸਕਿਊ ਅਫ਼ਸਰ: ਇਸ ਨੂੰ ਅਲੱਗ ਰੱਖੋ, ਇਹ ਕਿਸੇ ਯਾਤਰੀ ਦੀ ਪਛਾਣ ਵਿੱਚ ਮਦਦ ਕਰ ਸਕਦਾ ਹੈ। ਉਸੇ ਫੋਟੋ ਦੇ ਕੋਲ ਇੱਕ ਗਿੱਲਾ ਜਿਹਾ ਕਾਗਜ਼ ਪਿਆ ਸੀ, ਇੱਕ ਖ਼ਤ, ਅਧੂਰਾ, ਪਰ ਹੁਣ ਵੀ ਪੜ੍ਹਿਆ ਜਾ ਸਕਦਾ ਸੀ। "ਮੈਨੂੰ ਨਹੀਂ ਪਤਾ ਤੂੰ ਕਿਉਂ ਦੂਰ ਹੋ ਗਿਆ ਬੇਟਾ। ਪਰ ਮੇਰਾ ਪਿਆਰ ਕਦੇ ਘੱਟ ਨਹੀਂ ਹੋਇਆ। ਹਰ ਜਨਮ ਵਿੱਚ ਮੈਂ ਤੈਨੂੰ ਹੀ ਬੇਟਾ ਚਾਹਾਂਗਾ। ਤੁਹਾਡਾ ਪਾਪਾ।" ਏਅਰਪੋਰਟ 'ਤੇ ਆਰਵ ਉੱਥੇ ਖੜ੍ਹਾ ਸੀ, ਉਹੀ ਬੇਟਾ ਜਿਸਦੇ ਲਈ ਰਾਮ ਪ੍ਰਸਾਦ ਨੇ ਦਸ ਸਾਲ ਦਾ ਇੰਤਜ਼ਾਰ ਕੀਤਾ ਸੀ। ਉਸਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਘਬਰਾਹਟ ਸੀ। ਉਸਦੇ ਹੱਥ ਕੰਬ ਰਹੇ ਸਨ ਜਦੋਂ ਉਸਨੇ ਆਪਣੇ ਮੋਬਾਈਲ ਵਿੱਚ ਫਲਾਈਟ ਟਰੈਕਿੰਗ ਐਪ 'ਤੇ ਦੇਖਿਆ, "Flight lost, contact approx ਦੋ ਹਾਰਸ ਅਗੋ।" ਆਰਵ ਦਾ ਦਿਲ ਧੜਕਣਾ ਬੰਦ ਹੋ ਚੁੱਕਾ ਸੀ। ਉਸਦੇ ਮੋਬਾਈਲ ਦੀ ਘੰਟੀ ਵੱਜੀ। ਭਾਰਤ ਤੋਂ ਕਾਲ ਸੀ। "ਆਰਵ ਜੀ, ਬਹੁਤ ਅਫ਼ਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ, ਫਲਾਈਟ ਕਰੈਸ਼ ਹੋ ਗਈ ਹੈ। ਸਾਨੂੰ ਇੱਕ ਬਜ਼ੁਰਗ ਯਾਤਰੀ ਦੇ ਬੈਗ ਵਿੱਚ ਤੁਹਾਡਾ ਨਾਮ ਤੇ ਨੰਬਰ ਮਿਲਿਆ ਹੈ। ਕੀ ਤੁਸੀਂ ਉਹਨਾਂ ਦੇ ਬੇਟੇ ਹੋ?" ਆਰਵ ਦੀਆਂ ਸਾਹ ਰੁਕ ਗਈਆਂ। ਉਸਦੇ ਹੱਥੋਂ ਮੋਬਾਈਲ ਡਿੱਗ ਗਿਆ। ਕਰੈਸ਼ ਸਾਈਟ ਦੇ ਕੋਲ ਆਰਵ ਉੱਥੇ ਪਹੁੰਚ ਚੁੱਕਾ ਸੀ, ਸਰਕਾਰੀ ਸਹਿਯੋਗ ਨਾਲ ਪ੍ਰਾਈਵੇਟ ਹੈਲੀਕਾਪਟਰ ਦੇ ਜ਼ਰੀਏ। ਉਸਨੂੰ ਇੱਕ ਜਵਾਨ ਅਫ਼ਸਰ ਨੇ ਕੋਲ ਲੈ ਜਾ ਕੇ ਕੁਝ ਦਿਖਾਇਆ। "ਇਹ ਤੁਹਾਡੇ ਪਿਤਾ ਦਾ ਸਮਾਨ ਹੈ।" ਥੈਲੇ ਵਿੱਚ ਉਹ ਚਿੱਠੀ ਸੀ, ਉਹੀ ਖ਼ਤ ਜੋ ਆਰਵ ਨੇ ਸਾਲਾਂ ਬਾਅਦ ਲਿਖਿਆ ਸੀ। ਪਰ ਹੁਣ ਉਹ ਭਿੱਜ ਚੁੱਕਾ ਸੀ, ਕਿਨਾਰਿਆਂ ਤੋਂ ਫਟ ਗਿਆ ਸੀ। ਸਵੈਟਰ ਹੁਣ ਵੀ ਉਸ ਵਿੱਚ ਲਿਪਟੀ ਹੋਈ ਸੀ, ਅਧੂਰੀ ਪਰ ਸਾਫ਼ ਪਤਾ ਚੱਲਦਾ ਸੀ ਕਿ ਹੱਥ ਨਾਲ ਬੁਣੀ ਹੋਈ ਹੈ। ਨੀਲੇ ਅਤੇ ਸਫ਼ੇਦ ਰੰਗ ਦੀਆਂ ਲਾਈਨਾਂ ਅਤੇ ਉਸ 'ਤੇ ਸਿਲੀ ਹੋਈ ਇੱਕ ਛੋਟੀ ਜਿਹੀ ਪੱਟੀ। "ਮੇਰੇ ਬੇਟੇ ਲਈ ਪਾਪਾ ਦੀ ਆਖ਼ਰੀ ਮਿਹਨਤ।" ਆਰਵ ਉਹ ਸਵੈਟਰ ਆਪਣੇ ਸੀਨੇ ਨਾਲ ਲਗਾ ਕੇ ਫੁੱਟ-ਫੁੱਟ ਕੇ ਰੋਣ ਲੱਗਾ। ਆਰਵ, ਟੁੱਟੇ ਹੋਏ ਸਵਰ ਵਿੱਚ, "ਪਾਪਾ, ਤੁਸੀਂ ਆ ਰਹੇ ਸੀ ਤੇ ਮੈਂ ਆ ਰਿਹਾ ਸੀ ਤੁਹਾਨੂੰ ਲੈਣ। ਬੱਸ ਇੱਕ ਵਾਰ ਕਹਿ ਦਿੰਦੇ, ਮੈਂ ਸਭ ਛੱਡ ਦਿੰਦਾ। ਹੁਣ ਮੈਂ ਕੀ ਕਰਾਂ ਪਾਪਾ, ਹੁਣ ਤਾਂ ਤੁਸੀਂ ਨਹੀਂ ਹੋ।" ਭੀੜ ਸ਼ਾਂਤ ਸੀ, ਕੈਮਰੇ ਚੁੱਪ ਸਨ, ਅਧਿਕਾਰੀਆਂ ਦੀਆਂ ਅੱਖਾਂ ਵਿੱਚ ਨਮੀ ਸੀ। ਉਸ ਦਿਨ ਕੋਈ ਕੁਝ ਨਹੀਂ ਬੋਲਿਆ। ਬੱਸ ਇੱਕ ਤਸਵੀਰ ਸੀ, ਇੱਕ ਖ਼ਤ ਸੀ ਤੇ ਇੱਕ ਬਾਪ ਜੋ ਆਖ਼ਰੀ ਸਫ਼ਰ 'ਤੇ ਇਕੱਲਾ ਚਲਾ ਗਿਆ। ਇੱਕ ਮਹੀਨੇ ਬਾਅਦ, ਸਰਦੀਆਂ ਦੀ ਸ਼ੁਰੂਆਤ। ਲਖਨਊ ਦੀਆਂ ਸਰਦੀਆਂ ਵਿੱਚ ਠੰਡੀ ਹਵਾ ਚੱਲ ਰਹੀ ਸੀ। ਆਰਵ ਇੱਕ ਛੋਟੀ ਜਿਹੀ ਗੱਡੀ ਵਿੱਚ ਬੈਠ ਕੇ ਉਸੇ ਪੁਰਾਣੇ ਮੁਹੱਲੇ ਵਿੱਚ ਪਹੁੰਚਿਆ, ਜਿੱਥੇ ਉਸਦੇ ਪਿਤਾ ਨੇ ਅੰਤਿਮ ਸਾਲ ਗੁਜ਼ਾਰੇ ਸਨ। ਉਸਦੇ ਕੋਲ ਉਹੀ ਬੈਗ ਸੀ, ਪਾਪਾ ਦਾ ਆਖ਼ਰੀ ਬੈਗ। ਪੁਰਾਣੇ ਕਮਰੇ ਵਿੱਚ ਇੱਕ ਟੇਬਲ 'ਤੇ ਫੈਲਿਆ ਸਮਾਨ, ਅਧੂਰੀ ਨੀਲੀ ਸਵੈਟਰ, ਟੁੱਟੀ ਹੋਈ ਤਸਵੀਰ, ਖ਼ਤ ਦਾ ਗਿੱਲਾ ਪੰਨਾ, ਹੁਣ ਫਰੇਮ ਵਿੱਚ ਰੱਖਿਆ, ਅਤੇ ਪਾਪਾ ਦੀ ਉਹ ਘੜੀ ਜੋ ਸਾਲਾਂ ਤੋਂ ਬੰਦ ਪਈ ਸੀ। ਆਰਵ ਨੇ ਉਸ ਸਵੈਟਰ ਨੂੰ ਚੁੱਕਿਆ। ਉਸ 'ਤੇ ਇੱਕ ਅਧੂਰੀ ਕਲਾਈ ਸੀ। ਸ਼ਾਇਦ ਪਾਪਾ ਉਸੇ ਦਿਨ ਪੂਰੀ ਕਰਨ ਵਾਲੇ ਸਨ ਜਿਸ ਦਿਨ ਉਹਨਾਂ ਦੀ ਫਲਾਈਟ ਸੀ। ਆਰਵ ਹੌਲੀ ਜਿਹੀ ਬੋਲਦਾ ਹੈ, "ਹੁਣ ਮੈਂ ਇਸਨੂੰ ਪੂਰਾ ਕਰਾਂਗਾ ਪਾਪਾ, ਤਾਂ ਕਿ ਘੱਟੋ-ਘੱਟ ਇਹ ਅਧੂਰੀ ਚੀਜ਼ ਤਾਂ ਪੂਰੀ ਹੋ ਜਾਵੇ।" ਸਿਲਾਈ ਮਸ਼ੀਨ ਦੇ ਕੋਲ ਬੈਠਾ ਆਰਵ ਆਪਣੀ ਮਾਂ ਦੀ ਪੁਰਾਣੀ ਕਿਤਾਬ ਤੋਂ ਸਵੈਟਰ ਬੁਣਨਾ ਸਿੱਖ ਰਿਹਾ ਸੀ। ਉਹ ਉੱਨ ਦੀ ਗੰਢ ਖੋਲ੍ਹਦਾ ਹੈ, ਕੰਬਦੇ ਹੱਥਾਂ ਨਾਲ ਬੁਣਦਾ ਹੈ। ਹਰ ਧਾਗਾ, ਹਰ ਫੰਦਾ ਜਿਵੇਂ ਕਿ ਅਧੂਰੀ ਗੱਲ ਕਹਿ ਰਿਹਾ ਹੋਵੇ, ਕਦੇ-ਕਦੇ ਮਾਫ਼ੀ ਸ਼ਬਦਾਂ ਨਾਲ ਨਹੀਂ, ਬਲਕਿ ਕੰਮਾਂ ਨਾਲ ਦਿੱਤੀ ਜਾਂਦੀ ਹੈ। ਦੋ ਹਫ਼ਤੇ ਬਾਅਦ, ਇੱਕ ਚੁੱਪ ਭਰੀ ਦੁਪਹਿਰ, ਆਰਵ ਨੇ ਉਹ ਸਵੈਟਰ ਪੂਰੀ ਕਰ ਲਈ। ਉਹ ਉਸੇ ਚਾਰਪਾਈ 'ਤੇ ਬੈਠਾ ਜਿਸ 'ਤੇ ਪਾਪਾ ਬੈਠਦੇ ਸਨ ਅਤੇ ਸਵੈਟਰ ਨੂੰ ਸੀਨੇ ਨਾਲ ਲਗਾ ਕੇ ਅੱਖਾਂ ਬੰਦ ਕਰ ਲਈਆਂ। "ਇਹ ਹੁਣ ਵੀ ਤੁਹਾਡੀ ਮਹਿਕ ਨਾਲ ਭਰੀ ਹੈ, ਪਾਪਾ।" ਯੂਟਿਊਬ ਵੀਡੀਓ ਪੋਸਟ ਕਰਦਾ ਹੈ। ਸਿਰਲੇਖ: ਜੇ ਤੁਸੀਂ ਕਿਸੇ ਦੇ ਬੇਟੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖੋ। ਉਸ ਵੀਡੀਓ ਵਿੱਚ ਉਹੀ ਸਵੈਟਰ, ਉਹੀ ਖ਼ਤ ਤੇ ਉਹੀ ਕਹਾਣੀ ਸੀ। ਵੀਡੀਓ ਵਾਇਰਲ ਹੋ ਗਿਆ, ਲੱਖਾਂ ਕਮੈਂਟਸ। "ਮੈਂ ਅੱਜ ਆਪਣੇ ਪਾਪਾ ਨੂੰ ਗਲੇ ਲਗਾਇਆ। ਮੈਨੂੰ ਇਹ ਵੀਡੀਓ ਦੇਖਣ ਤੋਂ ਬਾਅਦ ਰੋਣਾ ਆ ਗਿਆ। ਕਾਸ਼ ਮੈਂ ਵੀ ਸਮੇਂ ਸਿਰ ਆਪਣੇ ਪਿਤਾ ਨਾਲ ਗੱਲ ਕੀਤੀ ਹੁੰਦੀ।" ਇੱਕ ਨਵੀਂ ਪਹਿਲ। ਵਾਪਸੀ ਕੇਂਦਰ। ਰੇਲਵੇ ਸਟੇਸ਼ਨ, ਬੱਸ ਅੱਡੇ ਤੇ ਏਅਰਪੋਰਟ 'ਤੇ ਬੁੱਢੇ ਮਾਤਾ-ਪਿਤਾ ਲਈ ਸਹਾਇਤਾ ਕੇਂਦਰ ਖੁੱਲ੍ਹੇ ਸਨ। ਬੋਰਡ 'ਤੇ ਲਿਖਿਆ ਹੈ, "ਜੇ ਕੋਈ ਬਜ਼ੁਰਗ ਇਕੱਲੇ ਦਿਖਣ ਤਾਂ ਪੁੱਛੋ, ਕੀ ਮੈਂ ਤੁਹਾਡੀ ਮਦਦ ਕਰ ਸਕਦਾ ਹਾਂ?" ਘਾਟ ਦੇ ਕਿਨਾਰੇ ਆਰਵ ਪਾਪਾ ਦੀਆਂ ਅਸਥੀਆਂ ਲੈ ਕੇ ਜਾਂਦਾ ਹੈ। ਗੰਗਾ ਕਿਨਾਰੇ ਖੜ੍ਹਾ ਸ਼ਾਂਤ ਤੇ ਗੰਭੀਰ। ਉਸਨੇ ਇੱਕ ਚਿੱਠੀ ਜਲਾਈ, ਉਹ ਅਧੂਰੀ ਚਿੱਠੀ ਜੋ ਪਾਪਾ ਨੇ ਉਸਨੂੰ ਭੇਜੀ ਸੀ। ਆਰਵ ਹੌਲੀ ਜਿਹੀ ਬੁੜਬੁੜਾਉਂਦਾ ਹੈ।
ਹੁਣ ਸ਼ਾਇਦ ਤੁਸੀਂ ਮੈਨੂੰ ਮਾਫ਼ ਕਰ ਦਿਓ, ਪਾਪਾ।
"ਅਤੇ ਅਗਲੀ ਵਾਰ ਜੇ ਜਨਮ ਹੋਇਆ ਤਾਂ ਮੈਂ ਤੁਹਾਡਾ ਬੇਟਾ ਨਹੀਂ, ਤੁਹਾਡਾ ਦੋਸਤ ਬਣ ਕੇ ਆਵਾਂਗਾ, ਤਾਂ ਕਿ ਤੁਹਾਨੂੰ ਕਦੇ ਇਕੱਲਾ ਨਾ ਲੱਗੇ।" ਕੁਝ ਰਿਸ਼ਤੇ ਕਦੇ ਖ਼ਤਮ ਨਹੀਂ ਹੁੰਦੇ, ਬਸ ਇੱਕ ਅਧੂਰੀ ਸਵੈਟਰ ਵਾਂਗ ਉਹ ਸਾਨੂੰ ਸਿਖਾ ਜਾਂਦੇ ਨੇ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਸਾਡੇ ਚੈਨਲ ਉੱਤੇ ਨਵੇਂ ਆਏ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।